ਸਤਿ ਸ਼੍ਰੀ ਅਕਾਲ ਜੀ, ਮੈਂ Lovepreet kaur ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖੇ ਗਏ ਨਾਵਲ ਗੱਲ ਸੰਯੋਗਾਂ ਦੀ ਦਾ ਭਾਗ ਪਹਿਲਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਕਾਲਾ ਆਪਣੇ ਖੇਤ ਦਾ ਕੰਮ ਨਿਬੇੜ ਘਰ ਨੂੰ ਵਾਪਸ ਆ ਰਿਹਾ ਸੀ ਤਾਂ ਜਦੋਂ ਉਹ ਸੱਥ ਦੇ ਕੋਲ ਪਹੁੰਚਿਆ ਤਾਂ ਉਸ ਨੂੰ ਦਰਸ਼ਨ ਤਾਇਆ ਮਿਲ ਪਿਆ ਤੇ ਉਹਨਾਂ ਦੇ ਪੈਰੀਂ ਹੱਥ ਲਾ ਕੇ ਉਹਨਾਂ ਨਾਲ ਗੱਲੀਂ ਬਾਤੀਂ ਪੈ ਜਾਂਦਾ ਹੈ। ਓਏ ਕਾਲੇ, ਓਏ ਤੂੰ ਇੱਥੇ ਖੜ੍ਹਾ ਤਾਏ ਨਾਲ ਗੱਲਾਂ ਮਾਰੀ ਜਾਂਦਾ, ਉੱਧਰ ਤੇਰੀ ਭਾਬੀ ਤਪੀ ਬੈਠੀ ਤੈਨੂੰ ਉਡੀਕ ਰਹੀ ਆ। ਅੱਗੇ ਪੱਠਿਆਂ ਦਾ ਟਾਈਮ ਹੋ ਗਿਆ, ਪਤਾ ਨਹੀਂ ਕਾਲਾ ਕਿੱਥੇ ਰਹਿ ਗਿਆ। ਸੱਥ ਵਿੱਚ ਖੜ੍ਹੇ ਕਾਲੇ ਨੂੰ ਉਸਦਾ ਯਾਰ ਜਿੰਦਰ ਸਾਈਕਲ 'ਤੇ ਇੰਨਾ ਸੁਨੇਹਾ ਦੇ ਕੇ ਆਪਣੇ ਰਾਹੇ ਪੈ ਗਿਆ ਤੇ ਫਿਰ ਕਾਲਾ ਤਾਈ ਤੋਂ ਵਿਦਾ ਲੈ ਜਲਦੀ ਨਾਲ ਸਾਈਕਲ ਦੇ ਪੈਡਲ ਮਾਰਦਾ ਹੋਇਆ ਘਰ ਵੱਲ ਨੂੰ ਤੁਰ ਪਿਆ। ਆ ਗਏ ਤੁਸੀਂ ਮਹਾਰਾਜ? ਨਾ ਕੋਈ ਕੰਮ ਧੰਦੇ ਦੀ ਪੂਰਾ ਫਿਕਰ ਆ, ਸਾਰਾ ਦਿਨ ਵਿਹਲਾ ਕੌਲੇ ਕੱਛਦਾ ਰਹਿਣਾ ਆ, ਮਾੜੀ ਮੋਟੀ ਸ਼ਰਮ ਹੈ ਕਿ ਨਹੀਂ? ਮੱਝਾਂ ਕਦੋਂ ਦੀਆਂ ਭੁੱਖੀਆਂ ਖੜ੍ਹੀਆਂ ਨੇ, ਉਹਨਾਂ ਗੇੜੇ ਦੀ ਦੀ ਸੰਗਲ ਤੁੜਾਉਣੇ ਲਏ ਆ। ਤੇਰਾ ਵੀਰਾ ਦੋ ਵਾਰ ਘਰ ਗੇੜਾ ਮਾਰ ਗਿਆ, ਤੈਨੂੰ ਪੁੱਛਦਾ ਸੀ ਨਾ। ਆਥਣੇ ਨੂੰ ਤਾਂ ਐਡਾ ਕੌਲਾ ਭਰ ਬਹਿ ਜਾਨਾ ਏ ਦਾਲ ਦਾ, ਬੇਸ਼ਰਮਾਂ ਦੇ ਵਾਂਗ ਡੱਕਾ ਵੀ ਤੋੜ ਕੇ ਦੂਹਰਾ ਕਰ ਲਿਆ ਕਰ। ਉਸ ਦੀ ਭਾਬੀ ਚਰਨੋਂ ਗੁੱਸੇ 'ਚ ਇੱਕੋ ਸਾਹੇ ਸਭ ਕੁਝ ਬੋਲੀ ਗਈ। ਕਾਲਾ ਮੂੰਹੋਂ ਕੁਝ ਨਾ ਬੋਲਿਆ, ਬਸ ਸਿਰ ਸੁੱਟੀ ਚੁੱਪ ਕਰਕੇ ਸਭ ਕੁਝ ਸੁਣੀ ਗਿਆ ਤੇ ਫਿਰ ਚੁੱਪਚਾਪ ਉਹ ਡੰਗਰਾਂ ਵਾਲੇ ਵਾੜੇ 'ਚ ਗਿਆ। ਡੰਗਰਾਂ ਚਾਰਾ ਪਾਇਆ, ਉਹਨਾਂ ਨੂੰ ਪਾਣੀ ਪਿਲਾ ਕੇ ਨਲਕੇ 'ਤੇ ਹੱਥ ਮੂੰਹ ਧੋਤਾ ਤੇ ਸਿਰ 'ਤੇ ਪਰਨਾ ਦੁਬਾਰਾ ਠੀਕ ਕਰਕੇ ਬੰਨ੍ਹਿਆ ਤੇ ਕੱਪੜੇ ਝਾੜੇ। ਸਾਰੇ ਕੰਮ ਧੰਦੇ ਮੁਕਾ ਕੇ ਜਦ ਕਾਲੇ ਨੇ ਆ ਕੇ ਆਪਣੀ ਭਾਬੀ ਤੋਂ ਰੋਟੀ ਮੰਗੀ ਤਾਂ ਉਸਨੇ ਸੜੀ ਬਲੀ ਬੁੜਬੁੜ ਕਰਦੀ ਹੋਈ ਚਾਰ ਪੰਜ ਸੜੀਆਂ ਹੋਈਆਂ ਰੋਟੀਆਂ ਨਾਲ ਦਾਲ ਦੀ ਬਾਟੀ ਭਰ ਕੇ ਉਸਦੇ ਮੱਥੇ ਮਾਰੀਆਂ। ਕਾਲੇ ਹੁਣੀ ਤਿੰਨ ਭਰਾ ਸਨ, ਸਭ ਤੋਂ ਵੱਡਾ ਹਰਨਾਮ ਤੇ ਉਸ ਤੋਂ ਛੋਟਾ ਗੁਰਨਾਮ ਤੇ ਫਿਰ ਕਾਲਾ। ਰੰਗ ਦਾ ਪੱਕਾ ਹੋਣ ਕਰਕੇ ਸਾਰੇ ਉਸ ਨੂੰ ਕਾਲਾ ਹੀ ਕਹਿੰਦੇ ਸਨ, ਪਰ ਉਸ ਦਾ ਨਾਮ ਕੁਲਵੀਰ ਸੀ। ਦਿਲ ਦਾ ਸਾਫ਼ ਤੇ ਬਹੁਤ ਭੋਲਾ ਭਾਲਾ ਸੀ। ਅਸਲ 'ਚ ਕੁਲਵੀਰ ਹਰਨਾਮ ਦਾ ਸਕਾ ਭਰਾ ਨਹੀਂ ਸੀ, ਉਹ ਉਸ ਦੀ ਮਾਸੀ ਦਲਜੀਤ ਦਾ ਮੁੰਡਾ ਸੀ, ਜੋ ਕਾਲੇ ਦੇ ਛੋਟੇ ਜਿਹੇ ਹੁੰਦਿਆਂ ਹੀ ਪੂਰੇ ਹੋ ਗਏ ਸਨ ਤੇ ਕਾਲੇ ਦਾ ਪਿਓ ਸਿਰੇ ਦਾ ਸ਼ਰਾਬੀ ਸੀ। ਉਹ ਸਾਰਾ ਦਿਨ ਦਾਰੂ ਨਾਲ ਟੁੰਨ ਹੋ ਕੇ ਪਿਆ ਰਹਿੰਦਾ ਸੀ। ਹਰਨਾਮ ਦੀ ਮਾਂ ਸ਼ਿੰਦਰ ਤੋਂ ਆਪਣਾ ਭਾਣਜਾ ਏਦਾਂ ਮਾਂ ਤੋਂ ਬਗੈਰ ਰੁਲਦਾ ਉਸ ਘਰ 'ਚ ਦੇਖਿਆ ਨਹੀਂ ਗਿਆ ਤੇ ਉਸਨੇ ਆਪਣੇ ਘਰ ਵਾਲੇ ਬਲਕਾਰ ਨਾਲ ਗੱਲ ਕਰਕੇ ਉਸ ਨੂੰ ਆਪਣੇ ਨਾਲ ਆਪਣੇ ਘਰ ਲੈ ਆਈ। ਕਾਲਾ ਬਹੁਤ ਮਿਹਨਤੀ ਤੇ ਰੱਜੀ ਰੂਹ ਵਾਲਾ ਇਨਸਾਨ ਸੀ। ਉਹ ਸਾਰਾ ਦਿਨ ਡੰਗਰਾਂ 'ਚ ਡੰਗਰ ਹੋਇਆ ਰਹਿੰਦਾ ਸੀ। ਫਿਰ ਘਰ ਦਾ ਵੀ ਸਾਰਾ ਸਾਫ਼ ਸਫਾਈ ਦਾ ਤੇ ਸੌਦਾ ਪੱਤਾ ਲੈ ਕੇ ਆਉਣਾ ਕੰਮ ਵੀ ਸਭ ਉਹੀ ਦੇਖਦਾ ਸੀ ਤੇ ਭਾਬੀ ਮੰਜੇ ਤੋਂ ਪੈਰ ਥੱਲੇ ਧਰ ਕੇ ਨਹੀਂ ਰਾਜੀ ਸਨ। ਉਹ ਹਰ ਰੋਜ਼ ਉਸ ਦੀਆਂ ਗਾਲਾਂ ਝਿੜਕਾਂ ਸੁਣਦਾ ਰਹਿੰਦਾ ਸੀ, ਪਰ ਕਦੇ ਪਲਟ ਕੇ ਜਵਾਬ ਨਹੀਂ ਸੀ ਦਿੰਦਾ। ਪਤਾ ਨਹੀਂ ਕਿਸ ਮਿੱਟੀ ਦਾ ਬਣਿਆ ਹੋਇਆ ਸੀ। ਕਾਲਾ ਹੁਣ ਧੀ ਦੇ ਨੇੜੇ ਢੁੱਕ ਰਿਹਾ ਸੀ, ਪਰ ਉਸ ਨੂੰ ਕਿਸੇ ਪਾਸਿਓਂ ਵੀ ਕੋਈ ਰਿਸ਼ਤਾ ਨਹੀਂ ਸੀ ਜੁੜ ਰਿਹਾ। ਜੇ ਕਿਤੇ ਗੱਲ ਚੱਲਦੀ ਵੀ ਤਾਂ ਕੁੜੀ ਵਾਲੇ ਕੋਈ ਨਾ ਕੋਈ ਨੁਕਸ ਕੱਢ ਕੇ ਨਾਂਹ ਕਰ ਜਾਂਦੇ ਤੇ ਕਦੇ ਕੋਈ ਗੱਲ ਵੀ ਸਿਰੇ ਚੜ੍ਹਦੀ ਦਿਸਦੀ ਵੀ ਨਾ, ਤਾਂ ਉਸ ਦੀ ਭਾਬੀ ਆਪਣੀ ਲੱਤ ਵਿੱਚ ਅੜਾ ਕੇ ਬਣਦਾ ਕੰਮ ਵੀ ਵਿਗਾੜ ਦਿੰਦੇ ਸਨ। ਦਰਅਸਲ ਉਹ ਨਹੀਂ ਸੀ ਚਾਹੁੰਦੀ ਕਿ ਕਾਲੇ ਨੂੰ ਕੋਈ ਸਾਕ ਜੁੜੇ, ਕਿਉਂਕਿ ਜੇ ਉਸ ਦਾ ਕਿਤੇ ਸਾਕ ਹੋ ਗਿਆ ਤਾਂ ਕੀ ਪਤਾ ਆਉਣ ਵਾਲੀ ਕਿੱਦਾਂ ਦੀ ਹੋਊ। ਜੇ ਕਿਤੇ ਉਹ ਚੁਸਤ ਚਲਾਕ ਨਿਕਲੀ ਤਾਂ ਇਹ ਤਾਂ ਸਾਡੇ ਹੱਥੋਂ ਨਿਕਲ ਜਾਊ, ਫਿਰ ਸਾਰਾ ਘਰ ਦਾ ਕੰਮ ਮੈਨੂੰ ਕਰਨਾ ਪਊ। ਸ਼ਾਮ ਨੂੰ ਜਦੋਂ ਹਰਨਾਮ ਬੈਠਾ ਵਿਹੜੇ 'ਚ ਮੰਜੇ 'ਤੇ ਬੈਠਾ ਰੋਟੀ ਖਾ ਰਿਹਾ ਸੀ ਤਾਂ ਕਾਲਾ ਉਸਦੇ ਕੋਲ ਆਇਆ ਤੇ ਹਰਨਾਮ ਨੂੰ ਕਹਿਣ ਲੱਗਾ, ਬਈ ਅੱਜ ਮੈਨੂੰ ਉਹ ਦਰਸ਼ਨ ਤਾਇਆ ਮਿਲਿਆ ਸੀ ਸੱਥ 'ਚ, ਕਹਿ ਰਿਹਾ ਸੀ ਮੈਂ ਕੱਲ੍ਹ ਆਊਂਗਾ ਤੇਰੇ ਘਰ ਤੁਹਾਡੇ ਨਾਲ ਮੇਰੇ ਰਿਸ਼ਤੇ ਦੀ ਗੱਲ ਕਰਨ ਲਈ। ਹਰਨਾਮ ਦੀ ਗੱਲ ਹਜੇ ਮੂੰਹ 'ਚ ਹੀ ਸੀ ਕਿ ਚਰਨੋਂ ਆਈ ਤੇ ਹਰਨਾਮ ਮੂਹਰੇ ਰੋਟੀ ਰੱਖਦੀ ਹੋਈ ਕਹਿਣ ਲੱਗੀ, ਵੇ ਕੈਲਿਆ, ਕਿਉਂ ਬੈਠੀ ਖਿਆਲੀ ਮਹਿਲ ਉਸਾਰਦਾ ਰਹਿਣਾ ਆ? ਨਾ ਤੈਨੂੰ ਕਿਸ ਨੇ ਰਿਸ਼ਤਾ ਦੇਣਾ ਆ ਆਪਣੀ ਧੀ ਦਾ? ਸ਼ਕਲ ਦੇਖੀ ਕਦੇ ਆਪਣੀ ਸ਼ੀਸ਼ੇ 'ਚ? ਜਮਾਂ ਕੋਲੇ ਵਰਗਾ ਮੂੰਹ ਆ ਤੇਰਾ। ਤੂੰ ਮੇਰੀ ਮੰਨ, ਜਿੱਥੇ ਮੈਂ ਸਾਕ ਕਰਵਾਉਣ ਨੂੰ ਕਹਿ ਰਹੀ ਹਾਂ ਉਸ ਲਈ ਚੁੱਪਚਾਪ ਹਾਮੀ ਭਰ ਦੇ। ਕਿਹੜੇ ਆ ਤੂੰ ਵਿਚੋਲਿਆਂ ਦੇ ਚੱਕਰਾਂ 'ਚ ਪਿਆ ਏਂ? ਜੇ ਆਹੀ ਚੱਜ ਤੇਰੇ ਰਹੇ ਨਾ, ਹੋਰ ਕੁਝ ਸਾਲਾਂ ਨੂੰ ਸਾਰੇ ਪਿੰਡ 'ਚ ਛੜਾ ਵੱਜਿਆ ਕਰੇਂਗਾ। ਚਰਨੋਂ ਜਿੱਥੇ ਕਾਲੇ ਨੂੰ ਸਾਕ ਕਰਨ ਲਈ ਕਹਿ ਰਹੀ ਸੀ, ਉਹ ਇੱਕ ਸਿੱਧਰੀ ਜਿਹੀ ਕੁੜੀ ਸੀ, ਜਿਸ ਕਰਕੇ ਉਸਦਾ ਵੀ ਕਿਤੇ ਸਾਕ ਨਹੀਂ ਹੋ ਰਿਹਾ ਸੀ। ਉਸਦੇ ਘਰ ਦੇ ਮੂੰਹ ਮੰਗਿਆ ਦਾਜ ਦੇਣ ਲਈ ਵੀ ਤਿਆਰ ਸਨ। ਬਸ ਇਸੇ ਦਾਜ ਦੇ ਲਾਲਚ 'ਚ ਉਹ ਕਾਲੇ ਨੂੰ ਭਰਮਾਉਣ ਦੀਆਂ ਕੋਸ਼ਿਸ਼ਾਂ ਕਰਦੀ ਰਹਿੰਦੀ ਸੀ। ਰੋਟੀ ਪਾਣੀ ਖਾ ਕੇ ਕਾਲਾ ਧਾਰਾਂ ਕੱਢਣ ਲਈ ਡੰਗਰਾਂ ਵਾਲੇ ਵਾੜੇ 'ਚ ਆ ਗਿਆ। ਉਹ ਤਾਂ ਬਸ ਰੋਟੀ ਪਾਣੀ ਖਾਣ ਹੀ ਘਰ ਆਉਂਦਾ ਸੀ। ਉਸਦਾ ਪੱਕਾ ਟਿਕਾਣਾ ਤਾਂ ਬਸ ਇਹ ਡੰਗਰਾਂ ਵਾਲਾ ਘਰ ਸੀ, ਜਿੱਥੇ ਉਸਦਾ ਇੱਕ ਕਮਰਾ ਸੀ, ਜਿਸ ਵਿੱਚ ਪਾਉਣ ਦਾ ਇੱਕ ਮੰਜਾ, ਇੱਕ ਬਿਸਤਰਾ ਤੇ ਛੁਰੀਆਂ ਵਾਲਾ ਪੱਖਾ, ਦੋ ਲੱਕੜਾਂ ਦੀਆਂ ਕੁਰਸੀਆਂ, ਬਸ ਆਹੀ ਸਮਾਨ ਸੀ। ਰਾਤ ਨੂੰ ਡੰਗਰਾਂ ਵੱਲ ਇੱਕ ਗੇੜਾ ਮਾਰ ਕੇ ਆ ਕੇ ਗਰਮੀ ਜਿਹੀ ਹੋਣ ਕਰਕੇ ਉਸਨੇ ਬਾਹਰ ਵਿਹੜੇ 'ਚ ਖੁੱਲ੍ਹੇ ਅਸਮਾਨ ਥੱਲੇ ਆ ਕੇ ਮੰਜਾ ਡਾਹਿਆ, ਬਿਸਤਰਾ ਕੀਤਾ, ਪੱਖਾ ਚਲਾ ਕੇ ਮੰਜੇ 'ਤੇ ਪੈ ਗਿਆ ਤੇ ਆਪਣਾ ਰੇਡੀਓ ਚਲਾ ਲਿਆ। ਫਿਰ ਪਿਆ ਹੋਇਆ ਅਸਮਾਨ 'ਚ ਜਗਮਗਾਉਂਦੇ ਤਾਰਿਆਂ ਵੱਲ ਦੇਖਣ ਲੱਗਾ। ਅਸਮਾਨ ਵੱਲ ਦੇਖਦੇ ਦੇਖਦੇ ਕਦ ਉਸਦੀ ਅੱਖ ਲੱਗ ਗਈ, ਉਸਨੂੰ ਪਤਾ ਹੀ ਨਹੀਂ ਲੱਗਾ। ਅੰਮ੍ਰਿਤ ਵੇਲੇ ਜਦ ਪਾਠੀ ਬੋਲਿਆ ਤਾਂ ਉਹ ਉੱਠਿਆ ਤੇ ਨਹਾ ਧੋ ਕੇ ਸਿਰ 'ਤੇ ਪੱਗ ਬੰਨ੍ਹੀ ਤੇ ਰੋਜ਼ ਦੀ ਤਰ੍ਹਾਂ ਗੁਰੂ ਘਰ ਨੂੰ ਚੱਲ ਪਿਆ। ਉੱਥੇ ਜਾ ਕੇ ਰੋਜ਼ ਦੀ ਤਰ੍ਹਾਂ ਸੇਵਾ ਕਰਨ ਲੱਗਾ ਤੇ ਆਉਣ ਵਾਲੀ ਸੰਗਤ ਨੂੰ ਪ੍ਰਸ਼ਾਦ ਵਰਤਾਉਣ ਦੀ ਡਿਊਟੀ ਵੀ ਰੋਜ਼ ਉਸ 'ਤੇ ਹੀ ਹੁੰਦੀ ਸੀ। ਦਿਨ ਚੜ੍ਹਦੇ ਨੂੰ ਫਿਰ ਵਾਪਸ ਆ ਕੇ ਆਪਣੇ ਕੰਮ ਧੰਦੇ ਲੱਗ ਜਾਂਦਾ, ਪਸ਼ੂਆਂ ਨੂੰ ਚਾਰਾ ਪਾਉਣਾ ਤੇ ਧਾਰਾਂ ਕੱਢਣੀਆਂ ਤੇ ਫਿਰ ਜਾ ਕੇ ਸਾਰਾ ਦੁੱਧ ਆਪਣੀ ਭਾਬੀ ਚਰਨੋਂ ਨੂੰ ਦੇ ਆਉਣਾ ਤੇ ਆਪ ਚੁੱਲ੍ਹੇ ਮੂਹਰੇ ਬੈਠ ਚਾਹ ਵਾਲੀ ਪਤੀਲੀ ਚੁੱਲ੍ਹੇ 'ਤੇ ਰੱਖ ਚਾਹ ਗਰਮ ਕਰਕੇ ਬਾਟੀ 'ਚ ਪਾ ਕੇ ਪੀਣੀ।
ਫਿਰ ਦੁੱਧ ਵਾਲੀ ਕੇਨੀ ਸਾਈਕਲ 'ਤੇ ਟੰਗ ਕੇ ਦੁੱਧ ਡੈਅਰੀ 'ਚ ਪਾਉਣ ਤੁਰ ਪਿਆ। ਫਿਰ ਆ ਕੇ ਰੋਟੀ ਪਾਣੀ ਦਾ ਕੰਮ ਮੁਕਾ ਕੇ ਧੁੱਪ ਤੇਜ਼ ਹੋਣ ਤੋਂ ਪਹਿਲਾਂ ਸਾਰੇ ਡੰਗਰਾਂ ਨੂੰ ਨਹਾ ਕੇ ਛਾਵੇਂ ਬੰਨ੍ਹ ਦਿੰਦਾ ਸੀ। 10 ਕੁ ਵਜੇ ਕਿਸੇ ਨੇ ਆ ਕੇ ਉਹਨਾਂ ਦੇ ਘਰ ਦਾ ਬਾਰ ਖੜਖੜਕਾਇਆ ਤੇ ਚਰਨੋਂ ਬੁੜਬੁੜ ਕਰਦੀ ਆਈ ਤੇ ਆ ਕੇ ਬਾਰ ਖੋਲ੍ਹਿਆ ਤੇ ਬਾਹਰ ਦਰਸ਼ਨ ਤਾਇਆ ਖੜ੍ਹਾ ਸੀ। ਚਰਨੋਂ ਫਿਰ ਜਲਦੀ ਨਾਲ ਸਿਰ 'ਤੇ ਲਈ ਚੁੰਨੀ ਠੀਕ ਕਰਦੀ ਹੋਈ ਕਹਿਣ ਲੱਗੀ, ਸਤਿ ਸ਼੍ਰੀ ਅਕਾਲ ਤਾਇਆ ਜੀ, ਆਓ ਅੰਦਰ ਲੰਘ ਆਓ। ਦਰਸ਼ਨ ਤਾਇਆ ਉਸਦੇ ਸਿਰ 'ਤੇ ਹੱਥ ਰੱਖਦਿਆਂ ਕਹਿਣ ਲੱਗਾ, ਹੋਰ ਪੁੱਤ ਕਿਵੇਂ ਤਕੜੀ ਆਂ ਧੀਏ, ਬਾਲ ਬੱਚੇ ਸਭ ਰਾਜੀ ਖੁਸ਼ੀ ਨੇ? ਚਰਨੋਂ, ਹਾਂਜੀ ਤਾਇਆ ਜੀ, ਸਭ ਠੀਕ ਨੇ। ਉਹਨਾਂ ਨੂੰ ਅੰਦਰ ਹਰਨਾਮ ਕੋਲ ਬਿਠਾ ਕੇ ਆਪ ਉਹ ਰਸੋਈ 'ਚ ਚਲੀ ਗਈ। ਦਰਸ਼ਨ ਤਾਇਆ ਅੰਦਰ ਆਇਆ ਤਾਂ ਹਰਨਾਮ ਕਦੋਂ ਦਾ ਬੈਠਾ ਉਹਨਾਂ ਦਾ ਰਾਹ ਦੇਖ ਰਿਹਾ ਸੀ। ਸੁਣਾ ਬਈ ਹਰਨਾਮਿਆ, ਕੀ ਹਾਲ ਨੇ ਤੇਰੇ? ਦਰਸ਼ਨ ਤਾਇਆ ਉਸਦੇ ਕੋਲ ਪਈ ਕੁਰਸੀ 'ਤੇ ਬੈਠਦਾ ਹੋਇਆ ਬੋਲਣ ਲੱਗਾ। ਹਰਨਾਮ, ਪੈਰੀਂ ਪੈਂਦਾ ਤਾਇਆ ਜੀ, ਸਭ ਠੀਕ ਠਾਕ ਵਧੀਆ ਏ, ਤੁਸੀਂ ਸੁਣਾਓ ਕੀ ਹਾਲ ਚਾਲ ਨੇ ਤੇ ਸਿਹਤਾਂ ਕਿਵੇਂ ਆ, ਹੋਰ ਘਰ ਪਰਿਵਾਰ ਕਿਵੇਂ ਆ? ਦਰਸ਼ਨ, ਸਭ ਵਧੀਆ ਪੁੱਤ, ਬਸ ਸ਼ੁਕਰ ਆ ਉਸ ਵਾਹਿਗੁਰੂ ਦਾ, ਟਾਈਮ ਕੱਟੀ ਜਾ ਰਹੇ ਹਾਂ। ਚਰਨੋਂ ਮੇਜ਼ 'ਤੇ ਚਾਹ ਵਾਲੀ ਟਰੇ ਲਿਆ ਕੇ ਰੱਖਦੀ ਹੋਈ ਕਹਿਣ ਲੱਗੀ, ਹੋਰ ਤਾਇਆ ਜੀ, ਤੁਸੀਂ ਟਾਈਮ ਨਾਲ ਹੀ ਆ ਗਏ, ਇਹ ਤੁਹਾਡਾ ਕਦੋਂ ਦਾ ਇੰਤਜ਼ਾਰ ਕਰ ਰਹੀ ਸੀ। ਦਰਸ਼ਨ, ਆ ਜਾ ਭਾਈ ਕੁੜੀਏ, ਬੈਠ ਤੂੰ ਵੀ। ਗੀਜੇ 'ਚੋਂ ਫੋਟੋ ਕੱਢਦੇ ਹੋਏ ਹਰਨਾਮ ਵੱਲ ਵਧਾਉਂਦਿਆਂ ਕਹਿਣ ਲੱਗਾ, ਲੈ ਪੁੱਤ ਦੇਖ ਲੈ ਲਵੋ ਜੀ, ਆਹ ਕੁੜੀ ਦੀ ਫੋਟੋ ਆ। ਕੁੜੀ ਚੰਗੀ ਪੜ੍ਹੀ ਲਿਖੀ ਆ, ਸੁੱਖ ਨਾਲ ਘਰ-ਬਾਰ ਵੀ ਵਧੀਆ ਤੇ ਬੰਦੇ ਵੀ ਬਹੁਤ ਚੰਗੇ ਆ। ਹਰਨਾਮ, ਤਾਇਆ ਕੁੜੀ ਤਾਂ ਸੋਹਣੀ ਆ, ਪਰ ਤੁਸੀਂ ਆਪਣੇ ਕਾਲੇ ਬਾਰੇ ਸਭ ਕੁਝ ਦੱਸਿਆ ਏ ਨਾ ਉਹਨਾਂ ਨੂੰ, ਮਤਲਬ ਫੋਟੋ ਵਗੈਰਾ ਦਿਖਾ ਦਿੱਤੀ ਸੀ ਕਾਲੇ ਦੀ? ਦਰਸ਼ਨ, ਹਾਂ ਪੁੱਤ, ਮੈਂ ਕਰ ਲਈ ਸੀ ਪਹਿਲਾਂ ਹੀ ਸਾਰੀ ਗੱਲ ਉਹਨਾਂ ਦੇ ਨਾਲ। ਹਰਨਾਮ, ਪਰ ਤਾਇਆ, ਉਸਦੀ ਗੱਲ ਹਲੇ ਮੂੰਹ 'ਚ ਹੀ ਸੀ ਕਿ ਚਰਨੋਂ ਗੱਲ ਵਿੱਚੋਂ ਹੀ ਟੋਕਦੀ ਹੋਈ ਕਹਿਣ ਲੱਗੀ, ਤਾਇਆ ਜੀ ਅਸੀਂ ਸਭ ਨਾਲ ਸਲਾਹ ਕਰਕੇ ਤੁਹਾਨੂੰ ਦੱਸਦੇ ਹਾਂ। ਦਰਸ਼ਨ, ਚਲੋ ਚੰਗਾ ਭਾਈ, ਜੋ ਤੁਹਾਡੀ ਸਲਾਹ ਹੋਈ ਦੱਸ ਦਿਓ ਮੈਨੂੰ। ਤੇ ਉੱਠ ਕੇ ਜਾਣ ਲੱਗਾ। ਤਾਏ ਦੇ ਜਾਂਦਿਆਂ ਹੀ ਹਰਨਾਮ ਚਰਨੋਂ ਨੂੰ ਖਿੱਚਦੇ ਹੋਇਆ ਕਹਿਣ ਲੱਗਾ, ਨਾ ਤੂੰ ਕਦੇ ਮੈਨੂੰ ਵੀ ਗੱਲ ਕਰ ਲੈਣ ਦਿਆ ਕਰ ਕੋਈ, ਹਰ ਜਗ੍ਹਾ ਆਪਣੀ ਪ੍ਰਧਾਨਗੀ ਘੋਟਦੀ ਰਹਿੰਦੀ ਹੈ। ਚਰਨੋਂ, ਨਾ ਮੈਂ ਜੇ ਕੋਈ ਮਾੜੀ ਮੋਟੀ ਗੱਲ ਅੱਗੇ ਹੋ ਕੇ ਕਰ ਲਈ ਤਾਂ ਕੀ ਲੋਹੜਾ ਆ ਗਿਆ? ਹਰਨਾਮ, ਨਾ ਲੋਹੜੇ ਦੀ ਅਜੇ ਕੋਈ ਬਾਕੀ ਰਹਿ ਗਈ ਆ? ਆਹ ਸਾਲੇ ਸਾਰੇ ਪੁਆੜੇ ਤੇਰੀ ਆ ਲੁਤਰੋ ਦੇ ਹੀ ਆ, ਜੋ 24 ਘੰਟੇ ਟੋਕੇ ਵਾਂਗੂ ਚੱਲਦੀ ਰਹਿੰਦੀ ਆ। ਜੇ ਤੂੰ ਇਸ ਨੂੰ ਕਾਬੂ 'ਚ ਰੱਖਦੀ ਤਾਂ ਕਾਲੇ ਦੀ ਵੀ ਕਦੋਂ ਦੀ ਹੁਣ ਤੱਕ ਕਿਤੇ ਨਾ ਕਿਤੇ ਕੋਈ ਗੱਲ ਬਣ ਹੀ ਜਾਣੀ ਸੀ। ਚਰਨੋਂ, ਨਾ ਹੁਣ ਤਾਂ ਸਾਰਾ ਕਸੂਰ ਮੇਰੀ ਇਸ ਲੁਤਰੋ ਦਾ ਹੀ ਗਿਆ ਨਾ। ਕਦੇ ਆਪਣੇ ਭਰਾ ਦੀ ਸ਼ਕਲ ਦੇਖੀ ਆ?
ਨਜ਼ਰ ਵੱਟੂ ਜਿਹਾ ਨਾ ਹੋਵੇ ਕਿਸੇ ਥਾਂ ਦਾ ਭਾਲਦਾ ਡੋਲੇ ਹੋਰ ਪਰੀਆਂ ਦੇ ਨਾਂ। ਕਿਸੇ ਦੀ ਧੀ ਭੈਣ ਦੀ ਜ਼ਿੰਦਗੀ ਤਬਾਹ ਕਰਨ ਨਾਲੋਂ ਤਾਂ ਚੰਗਾ ਏ ਤੂੰ ਇਸ ਬਿੱਜੂ ਜਿਹੇ ਨੂੰ ਖੁਦ ਹੀ ਕਿਸੇ ਖੂਹ ਖਾਤੇ 'ਚ ਧੱਕਾ ਦੇ ਜਾ ਕੇ, ਗੁੱਸੇ 'ਚ ਕਹਿਣ ਲੱਗੀ। ਚਰਨੋਂ ਹਰਨਾਮ ਗੁੱਸੇ 'ਚ ਆ ਕੇ ਉਸਦੇ ਹੱਥ ਚੁੱਕਣ ਹੀ ਲੱਗਾ ਸੀ ਕਿ ਬਾਹਰ ਵਾਲਾ ਦਰਵਾਜ਼ਾ ਖੁੱਲ੍ਹਿਆ। ਕਾਲਾ ਸਾਈਕਲ ਲੈ ਕੇ ਅੰਦਰ ਆਇਆ ਤੇ ਸਾਈਕਲ ਖੜ੍ਹਾ ਕਰਦਾ ਹੋਇਆ ਕਹਿਣ ਲੱਗਾ, ਵੀਰੇ ਤੁਸੀਂ ਕਿਉਂ ਲੜ ਰਹੇ ਹੋ ਮੇਰੇ ਕਰਕੇ? ਨਾ ਲੜੋ ਆਪਸ 'ਚ, ਮੈਂ ਕਰਵਾਉਣ ਹੀ ਨਹੀਂ ਵਿਆਹ। ਇੰਨਾ ਆਖ ਉਹ ਉਦਾਸ ਜਿਹੇ ਮਨ ਨਾਲ ਟਰੈਕਟਰ 'ਤੇ ਬੈਠਾ ਸਟਾਰਟ ਕਰਕੇ ਖੇਤ ਵੱਲ ਨੂੰ ਚੱਲ ਪਿਆ। ਉਸ ਦੇ ਜਾਣ ਮਗਰੋਂ ਹਰਨਾਮ ਵੀ ਗੁੱਸੇ 'ਚ ਘਰੋਂ ਬਾਹਰ ਨਿਕਲ ਗਿਆ। ਇੱਧਰ ਕਾਲਾ ਖੇਤ ਵਾਹ ਰਿਹਾ ਸੀ ਤੇ ਫਿਰ ਬਾਅਦ 'ਚ ਉਹ ਖੇਤਾਂ ਨੂੰ ਪਾਣੀ ਲਾ ਕੇ ਨਹਾ ਧੋ ਕੇ ਮੰਜੇ 'ਤੇ ਪੈ ਗਿਆ। ਠੰਡੀ ਠੰਡੀ ਹਵਾ ਦੇ ਬੁੱਲੇ ਆ ਰਹੀ ਸੀ ਤੇ ਉਸ ਦੀ ਅੱਖ ਲੱਗ ਗਈ ਤੇ ਉਹ ਸੁਪਨਿਆਂ ਦੀ ਦੁਨੀਆ 'ਚ ਖੋ ਗਿਆ। ਸੁਪਨੇ 'ਚ ਉਹ ਆਪਣੇ ਵਿਹੜੇ 'ਚ ਮੰਜੇ 'ਤੇ ਬੈਠਾ ਸੀ। ਉਸ ਦੀ ਝਾਂਜਰਾਂ ਵਾਲੀ ਛਣ-ਛਣ ਕਰਦੀ ਹੋਈ ਉਸ ਦੀ ਰੋਟੀ ਲੈ ਕੇ ਆ ਰਹੀ ਸੀ। ਉਹ ਉਸ ਦਾ ਚਿਹਰਾ ਦੇਖਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਅਚਾਨਕ ਕਿਸੇ ਨੇ ਆ ਕੇ ਉਸ ਨੂੰ ਜਗਾਇਆ। ਕਾਲਾ ਜਦ ਉੱਠਿਆ ਤਾਂ ਉਸ ਦੇ ਸਾਹਮਣੇ ਹਰਨਾਮ ਬੈਠਾ ਸੀ। ਕਾਲੇ, ਇੱਕ ਕੰਮ ਕਰ, ਜਾ ਕੇ ਨਿਆਣਿਆਂ ਨੂੰ ਸਕੂਲੋਂ ਲੈ ਕੇ ਆਉਣਾ, ਟਾਈਮ ਹੋਣ ਵਾਲਾ, ਜਾ ਲੈ ਆ। ਹਰਨਾਮ ਪਸੀਨਾ ਪਰਨੇ ਨਾਲ ਸਾਫ਼ ਕਰਦਾ ਹੋਇਆ ਕਹਿਣ ਲੱਗਾ। ਫਿਰ ਕਾਲਾ ਉੱਠਿਆ ਤੇ ਸਕੂਟਰ ਚੱਕ ਚੱਲ ਪਿਆ ਸਕੂਲ ਵੱਲ ਨੂੰ। ਗਰਮੀਆਂ ਦੇ ਦਿਨ ਹੋਣ ਕਰਕੇ ਤੱਤੀ ਵਾ ਵਗ ਰਹੀ ਸੀ। ਆਪਣੇ ਭਤੀਜਿਆਂ ਨੂੰ ਸਕੂਲੋਂ ਲੈ ਕੇ ਉਹਨਾਂ ਨੂੰ ਘਰ ਛੱਡ ਕੇ ਤੇ ਫਿਰ ਡੰਗਰਾਂ ਵਾਲੇ ਵਾੜੇ 'ਚ ਆਇਆ ਤੇ ਉਹਨਾਂ ਨੂੰ ਪੱਠੇ ਪਾਏ ਤੇ ਪਾਣੀ ਪਿਲਾ ਕੇ ਬਾਕੀ ਦੇ ਸਾਰੇ ਕੰਮ ਨਿਬੇੜ ਕੇ ਰੋਟੀ ਖਾਣ ਲਈ ਘਰ ਆ ਗਿਆ। ਸ਼ਾਮ ਦੀ ਰੋਟੀ ਵੇਲੇ ਚਰਨੋਂ ਨੇ ਰੋਟੀ ਪਾ ਕੇ ਹਰਨਾਮ ਅੱਗੇ ਰੱਖ ਚੁੱਪ ਕਰਕੇ ਅੰਦਰ ਨੂੰ ਚਲੀ ਗਈ। ਉਸ ਦਿਨ ਆਪਸ 'ਚ ਉਹਨਾਂ ਨੇ ਚੰਗੀ ਤਰ੍ਹਾਂ ਗੱਲਬਾਤ ਵੀ ਨਾ ਕੀਤੀ। ਸ਼ਾਇਦ ਦੋਵੇਂ ਇੱਕ ਦੂਜੇ ਤੋਂ ਹਾਲੇ ਤੱਕ ਖਫਾ ਸਨ। ਇੱਕ ਦਿਨ ਚਰਨੋਂ ਨੇ ਸ਼ਾਮ ਨੂੰ ਕਾਲੇ ਦੇ ਹੱਥ ਦੁੱਧ ਵਾਲਾ ਡੋਲੂ ਫੜਾਉਂਦਿਆਂ ਕਹਿਣ ਲੱਗੀ, ਆਹ ਦੁੱਧ ਤਾਈ ਦੇ ਘਰ ਫੜਾ ਜਾ ਕੇ, ਇਹ ਉਹਨਾਂ ਦੀ ਸਿਹਤ ਕੁਝ ਠੀਕ ਨਹੀਂ ਸੀ, ਸੋ ਕੁਝ ਦਿਨ ਤੈਨੂੰ ਹੀ ਦੇਣ ਜਾਣਾ ਪਿਆ ਕਰਨਾ ਏ। ਫਿਰ ਉਹ ਡੋਲੂ ਲੈ ਕੇ ਤੁਰ ਪਿਆ ਤਾਈ ਦੇ ਘਰ ਵੱਲ ਨੂੰ ਤੇ ਜਾ ਕੇ ਉਸਨੇ ਘਰ ਦਾ ਦਰਵਾਜ਼ਾ ਖੜਖੜਾਇਆ। ਕੁਝ ਸਮੇਂ ਬਾਅਦ ਇੱਕ ਸੋਹਣੀ ਜਿਹੀ ਕੁੜੀ ਸਿਰ 'ਤੇ ਚੁੰਨੀ ਲਈ ਹੋਈ ਨੇ ਆਣ ਕੇ ਦਰਵਾਜ਼ਾ ਖੋਲ੍ਹਿਆ ਤੇ ਕਹਿਣ ਲੱਗੀ, ਹਾਂਜੀ, ਕਿਸ ਨੂੰ ਮਿਲਣਾ ਆ? ਕੁੜੀ ਨੂੰ ਸਾਹਮਣੇ ਖੜ੍ਹਾ ਦੇਖ ਕਾਲਾ ਘਬਰਾ ਗਿਆ ਕਿ ਕਿਤੇ ਕਿਸੇ ਹੋਰ ਦਾ ਦਰਵਾਜ਼ਾ ਤਾਂ ਨਹੀਂ ਖੜਕਾ ਦਿੱਤਾ ਗਲਤੀ ਨਾਲ ਉਸਨੇ, ਕਿਉਂਕਿ ਤਾਇਆ ਤੇ ਤਾਈ ਤਾਂ ਇਕੱਲੇ ਹੀ ਰਹਿੰਦੇ ਸਨ। ਫਿਰ ਉਹ ਪੁੱਛਣ ਲੱਗਾ, ਜੀ ਇਹ ਦਰਸ਼ਨ ਸਿੰਘ ਦਾ ਹੀ ਘਰ ਹੈ ਨਾ? ਕੁੜੀ, ਹਾਂਜੀ ਉਹਨਾਂ ਦਾ ਹੀ ਆ, ਦੱਸੋ ਕੀ ਕੰਮ ਆ? ਕਾਲਾ, ਨਹੀਂ ਜੀ ਕੰਮ ਤਾਂ ਕੋਈ ਨਹੀਂ ਆ, ਬਸ ਆ ਭਾਬੀ ਨੇ ਦੁੱਧ ਭੇਜਿਆ ਸੀ। ਡੋਲੂ ਅੱਗੇ ਕਰਦਾ ਹੋਇਆ ਕਹਿਣ ਲੱਗਾ। ਦੁੱਧ ਦਾ ਡੋਲੂ ਫੜਾ ਉਹ ਚੁੱਪਚਾਪ ਜਲਦੀ ਨਾਲ ਉੱਥੋਂ ਨਿਕਲ ਗਿਆ।
ਅਗਲੇ ਦਿਨ ਸਵੇਰੇ ਕੰਮ ਨਿਬੇੜ ਜਦ ਕਾਲਾ ਘਰ ਰੋਟੀ ਖਾਣ ਲਈ ਆਇਆ ਤਾਂ ਉਹ ਕੱਲ੍ਹ ਵਾਲੀ ਕੁੜੀ ਉਸਦੀ ਭਾਬੀ ਕੋਲ ਬੈਠੀ ਗੱਲਾਂ ਕਰ ਰਹੀ ਸੀ। ਕਾਲੇ ਨੇ ਇੱਕ ਨਜ਼ਰ ਦੇਖ ਉਸ ਨੂੰ ਮੂੰਹ ਘੁਮਾ ਲਿਆ ਤੇ ਭਾਬੀ ਤੋਂ ਰੋਟੀ ਵਾਲੀ ਥਾਲ ਫੜੀ ਤਾਂ ਆ ਕੇ ਮੰਜੇ ਤੇ ਬੈਠ ਕੇ ਖਾਣ ਲੱਗ ਪਿਆ। ਫਿਰ ਰੋਟੀ ਖਾ ਕੇ ਸਾਈਕਲ ਚੱਕ ਖੇਤ ਨੂੰ ਤੁਰ ਪਿਆ। ਉਸਦੇ ਜਾਣ ਪਿੱਛੋਂ ਉਹ ਕੁੜੀ ਚਰਨੋਂ ਨੂੰ ਪੁੱਛਣ ਲੱਗੀ, ਭਾਬੀ ਇਹ ਮੁੰਡਾ ਕੌਣ ਆ? ਤੁਹਾਡਾ ਸੀਰੀ ਆ? ਕੱਲ੍ਹ ਸਾਡੇ ਵੀ ਇਹ ਦੁੱਧ ਲੈ ਕੇ ਆਇਆ ਸੀ। ਚਰਨੋਂ, ਨਾ ਕਾਹਨੂੰ ਹਰਲੀਨ, ਇਹ ਮੇਰਾ ਦਿਓਰ ਆ, ਕਾਲਾ ਬਾਹਲਾ ਹੀ ਆ, ਮਿਹਨਤੀ ਆ, ਸਾਰਾ ਦਿਨ ਕੰਮੀਂ ਧੰਦੇ ਲੱਗਿਆ ਰਹਿੰਦਾ ਆ, ਪਰ ਇਸ ਦੇ ਲੇਖ ਵੀ ਰੱਬ ਨੇ ਸ਼ਾਇਦ ਇਸ ਦੇ ਰੰਗ ਵਾਂਗੂ ਹੀ ਕਾਲੇ ਲਿਖੇ ਆ। ਫਿਰ ਸ਼ਾਮ ਨੂੰ ਕਾਲਾ ਦੁੱਧ ਦੇਣ ਤਾਏ ਦੇ ਘਰ ਆਇਆ ਤਾਂ ਜਦ ਉਸਨੇ ਦੁੱਧ ਵਾਲਾ ਡੋਲੂ ਹਰਲੀਨ ਨੂੰ ਫੜਾਇਆ ਤਾਂ ਉਹ ਦਰਵਾਜ਼ਾ ਬੰਦ ਹੀ ਕਰਨ ਲੱਗੀ ਸੀ ਕਿ ਕਾਲੇ ਨੇ ਹਰਲੀਨ ਨੂੰ ਆਵਾਜ਼ ਮਾਰ ਕੇ ਤੇ ਕਹਿਣ ਲੱਗਾ, ਇੱਕ ਮਿੰਟ ਹਰਲੀਨ ਜੀ ਮੈਂ ਆਇਆ। ਤਾਂ ਸੋਚਦਾ ਸੀ ਕਿ ਹੁਣ ਤਾਈ ਹੁਣਾਂ ਨੂੰ ਵੀ ਮਿਲ ਕੇ ਹੀ ਚੱਲਦਾ। ਉਸ ਦੀ ਗੱਲ ਸੁਣ ਕੇ ਫਿਰ ਹਰਲੀਨ ਨੇ ਦਰਵਾਜ਼ਾ ਖੋਲ੍ਹਿਆ ਤਾਂ ਕਾਲਾ ਅੰਦਰ ਆ ਗਿਆ। ਤਾਇਆ ਅੰਦਰ ਵਿਹੜੇ 'ਚ ਨਿੰਮ ਦੇ ਛਾਵੇਂ ਮੰਜੇ 'ਤੇ ਪਿਆ ਸੀ ਤੇ ਤਾਈ ਵੀ ਕੋਲ ਹੀ ਬੈਠੀ ਸੀ। ਕਾਲੇ ਨੇ ਜਾ ਕੇ ਤਾਈ ਦੇ ਪੈਰੀਂ ਹੱਥ ਲਾਏ, ਕੋਲ ਹੀ ਪਈ ਕੁਰਸੀ 'ਤੇ ਬੈਠ ਗਿਆ। ਫਿਰ ਉਸਦੇ ਬੈਠਦਿਆਂ ਹੀ ਤਾਈ ਕਹਿਣ ਲੱਗੀ, ਹਰਲੀਨ ਪੁੱਤ, ਧੀਏ ਚਾਹ ਲੈ ਕੇ ਆ ਬਣਾ ਕੇ, ਆ ਕਾਲੇ ਵਾਸਤੇ ਵੀ। ਫਿਰ ਤਾਈ ਕਾਲੇ ਨੂੰ ਦੇਖਦੇ ਹੋਏ ਕਹਿਣ ਲੱਗੀ, ਵੇ ਕਾਲਿਆ ਪੁੱਤ, ਤੂੰ ਤਾਂ ਲੱਗਦਾ ਸਾਡੇ ਘਰ ਦਾ ਰਾਹ ਹੀ ਭੁੱਲ ਗਿਆ ਆ, ਕਿੰਨੇ ਦਿਨ ਹੋ ਗਏ ਨੇ ਤੂੰ ਕਦੇ ਗੇੜਾ ਹੀ ਨਹੀਂ ਮਾਰਿਆ। ਕਾਲਾ, ਨਹੀਂ ਤਾਈ, ਇੱਦਾਂ ਦੀ ਗੱਲ ਨਹੀਂ ਆ, ਉਹ ਖੇਤ ਕੰਮ ਜ਼ਿਆਦਾ ਹੋਣ ਕਰਕੇ ਬਸ ਟਾਈਮ ਹੀ ਲੱਗਿਆ। ਮੈਂ ਤਾਂ ਆਪ ਕਦੋਂ ਦਾ ਸੋਚ ਰਿਹਾ ਸੀ ਤੁਹਾਨੂੰ ਸਭ ਮਿਲ ਕੇ ਜਾਣ ਦਾ। ਹੋਰ ਤਾਇਆ ਕਿਵੇਂ ਆ, ਹੁਣ ਠੀਕ ਆ? ਤਾਈ, ਹਾਂ ਪੁੱਤ ਠੀਕ ਆ ਹੁਣ ਤਾਂ ਮਾੜਾ ਮੋਟਾ, ਵੈਸੇ ਵੀ ਡਾਕਟਰ ਕਹਿੰਦਾ ਸੀ ਹੋ ਜਾਣਾ ਆ ਠੀਕ ਪੂਰੀ ਤਰ੍ਹਾਂ ਨਾਲ ਕੁਝ ਦਿਨਾਂ ਤੱਕ। ਕਾਲਾ, ਚਲੋ ਚੰਗੀ ਗੱਲ ਆ, ਪਰ ਤਾਈ ਇਹ ਕੁੜੀ ਕੌਣ ਆ ਭਲਾ? ਪਹਿਲਾਂ ਤਾਂ ਮੈਂ ਕਦੇ ਨਹੀਂ ਦੇਖਿਆ ਇਸ ਨੂੰ, ਤੇ ਜਿੱਥੇ ਤੱਕ ਮੈਨੂੰ ਪਤਾ ਆ ਇਹ ਤਾਂ ਤੁਹਾਡੇ ਕਿਸੇ ਰਿਸ਼ਤੇਦਾਰੀ 'ਚੋਂ ਵੀ ਨਹੀਂ ਲੱਗਦੀ। ਤਾਈ, ਇਹ ਨਾ ਤੇਰੇ ਤਾਈ ਦੇ ਬਚਪਨ ਦੇ ਦੋਸਤ ਮੋਹਨ ਸਿੰਘ ਦੀ ਕੁੜੀ ਆ, ਸ਼ਹਿਰ ਰਹਿੰਦੀ ਆ, ਛੁੱਟੀਆਂ ਹੋਣ ਕਰਕੇ ਇਸ ਵਾਰੀ ਪਿੰਡ ਘੁੰਮਣ ਆਈ ਏ। ਮੈਂ ਤਾਂ ਸੁਣਿਆ ਆ ਇਹ ਬਹੁਤ ਵੱਡੇ ਸਕੂਲ 'ਚ ਪੜ੍ਹਾਉਂਦੀ ਆ। ਕੀ ਗੱਲ, ਤੈਨੂੰ ਪਸੰਦ ਏ? ਜੇ ਕਹੇ ਤਾਂ ਮੈਂ ਚਲਾਵਾਂ ਇਸ ਨਾਲ ਤੇਰੇ ਰਿਸ਼ਤੇ ਦੀ ਗੱਲ। ਤਾਈ ਫਿਰ ਕਾਲੇ ਨੂੰ ਛੇੜਦਿਆਂ ਹੋਇਆਂ ਕਹਿਣ ਲੱਗੀ। ਕਾਲਾ, ਤਾਇਆ ਤੂੰ ਵੀ ਨਾ ਬਸ ਭਾਬੀ ਵਾਂਗੂ ਟਿੱਚਰਾਂ ਕਰਨੋਂ ਨਾ ਹਟੀਂ, ਘਰੇ ਭਾਬੀ ਨਹੀਂ ਹਟਦੀ, ਹੁਣ ਤੁਸੀਂ ਵੀ ਕਹਿਣ ਲੱਗ ਪਏ। ਕਿੱਥੇ ਉਹ ਤੇ ਕਿੱਥੇ ਮੈਂ, ਸਾਡਾ ਤਾਂ ਕੋਈ ਮੇਲ ਹੀ ਨਹੀਂ। ਇੰਨੇ ਨੂੰ ਹਰਲੀਨ ਚਾਹ ਲੈ ਕੇ ਆ ਗਈ। ਸਭ ਨੂੰ ਚਾਹ ਫੜਾ ਕੇ ਫਿਰ ਤਾਏ ਦੇ ਲਈ ਉਹ ਦੁੱਧ ਲੈ ਕੇ ਆਈ ਤਾਂ ਤਾਈ ਨੇ ਆਪਣੇ ਘਰ ਵਾਲੇ ਨੂੰ ਉਠਾ ਕੇ ਦੁੱਧ ਪੀਣ ਲਈ ਦਿੱਤਾ। ਕਾਲਾ, ਤਾਇਆ ਜੀ ਪੈਰੀਂ ਪੈਂਦਾ ਆ, ਹੋਰ ਕਿਵੇਂ ਹੋ, ਠੀਕ ਹੋ? ਤਾਇਆ ਦੁੱਧ ਪੀ ਕੇ ਆਪਣਾ ਮੂੰਹ ਸਾਫ਼ ਕਰਦੇ ਹੋਏ ਕਹਿਣ ਲੱਗਾ, ਉਹ ਆ ਬਈ ਕਾਲਿਆ, ਠੀਕ ਆ ਮੈਂ ਪੁੱਤ, ਤੂੰ ਦੱਸ, ਕਿੰਨੇ ਦਿਨਾਂ ਤੋਂ ਹੀ ਤੇਰਾ ਰਾਹ ਦੇਖ ਰਿਹਾ ਸੀ ਬਈ, ਕਿੰਨਾ ਟਾਈਮ ਹੋ ਗਿਆ ਏ, ਕਾਲਾ ਮੈਨੂੰ ਹਾਲੇ ਤੱਕ ਮਿਲਣ ਹੀ ਨਹੀਂ ਆਇਆ। ਕਾਲਾ, ਨਹੀਂ ਤਾਇਆ ਜੀ, ਉਹ ਬਸ ਖੇਤ ਦੇ ਕੰਮਾਂ 'ਚ ਰੁੱਝਿਆ ਰਿਹਾ ਤਾਂ ਆਉਣ ਦਾ ਟਾਈਮ ਹੀ ਨਹੀਂ ਲੱਗਾ। ਇੰਨੇ ਨੂੰ ਹਰਲੀਨ ਅੰਦਰ ਕੁਰਸੀ ਲੈ ਕੇ ਆਈ ਤੇ ਆਪਣੀ ਤਾਈ ਕੋਲ ਰੱਖ ਉਸ 'ਤੇ ਬੈਠ ਕੇ ਚਾਹ ਵਾਲਾ ਕੱਪ ਚੱਕ ਚਾਹ ਪੀਣ ਲੱਗ ਪਈ। ਕਾਲਾ ਜਦ ਤਾਈ ਨਾਲ ਬੈਠਾ ਗੱਲਾਂ ਮਾਰ ਰਿਹਾ ਸੀ ਤਾਂ ਉਸ ਨੂੰ ਫੀਲ ਹੋਇਆ ਕਿ ਹਰਲੀਨ ਉਸ ਨੂੰ ਕਾਫੀ ਦੇਰ ਤੋਂ ਦੇਖ ਰਹੀ ਆ। ਜਦ ਉਸਨੇ ਹਰਲੀਨ ਵੱਲ ਮਾੜਾ ਜਿਹਾ ਦੇਖਿਆ ਤਾਂ ਉਸਨੇ ਜਲਦੀ ਨਾਲ ਚਿਹਰਾ ਘੁਮਾ ਲਿਆ ਤੇ ਮੂੰਹ ਦੂਜੇ ਪਾਸੇ ਕਰ ਲਿਆ। ਕਾਲੇ ਨੇ ਫਿਰ ਜਲਦੀ ਨਾਲ ਚਾਹ ਖਤਮ ਕੀਤੀ ਤੇ ਜਾਣ ਦੀ ਆਗਿਆ ਲੈ ਕੇ ਜਦੋਂ ਉਹ ਦਰਵਾਜ਼ੇ ਦੇ ਕੋਲ ਪਹੁੰਚਿਆ ਤਾਂ ਹਰਲੀਨ ਨੇ ਉਸ ਨੂੰ ਕੁਲਵੀਰ ਕਹਿ ਕੇ ਆਵਾਜ਼ ਮਾਰੀ। ਤਾਂ ਉਹ ਸੁਣ ਕੇ ਰੁਕ ਗਿਆ ਤੇ ਹੈਰਾਨ ਵੀ ਹੋਇਆ। ਪਤਾ ਨਹੀਂ ਕਿੰਨੇ ਟਾਈਮ ਬਾਅਦ ਅੱਜ ਉਸ ਨੂੰ ਕਿਸੇ ਨੇ ਉਸਦੇ ਅਸਲੀ ਨਾਮ ਨਾਲ ਜੋ ਬੁਲਾਇਆ ਸੀ। ਹਰਲੀਨ ਕੋਲ ਆ ਕੇ ਉਸ ਨੂੰ ਡੋਲੂ ਫੜਾਉਂਦਿਆਂ ਕਹਿਣ ਲੱਗੀ, ਤੁਸੀਂ ਨਾ ਤਕਲੀਫ ਕਰਿਆ ਕਰੋ ਐਵੇਂ ਰੋਜ਼-ਰੋਜ਼ ਦੁੱਧ ਲੈ ਕੇ ਆਉਣ ਦੀ, ਮੈਂ ਖੁਦ ਲੈ ਆਇਆ ਕਰਾਂਗੀ ਜਿੰਨਾ ਚਿਰ ਤਾਇਆ ਜੀ ਠੀਕ ਨਹੀਂ ਹੁੰਦੇ। ਤੁਹਾਨੂੰ ਵੀ ਤਾਂ ਹੋਰ ਬਹੁਤ ਕੰਮ ਹੁੰਦੇ ਹੋਣੇ। ਕਾਲੇ ਨੇ ਫਿਰ ਹਾਂਜੀ ਆਖ ਕੇ ਡੋਲੂ ਫੜਿਆ ਤੇ ਆਪਣੇ ਰਾਹ ਚੱਲ ਪਿਆ। ਅਗਲੇ ਦਿਨ ਸਵੇਰੇ ਜਦ ਕਾਲਾ ਗੁਰੂ ਘਰ ਆਇਆ ਤਾਂ ਹਰਲੀਨ ਉਸ ਤੋਂ ਵੀ ਪਹਿਲਾਂ ਹੀ ਆਈ ਬੈਠੀ ਸੀ। ਕਾਲੇ ਨੂੰ ਦੇਖ ਉਸਨੇ ਇਸ਼ਾਰੇ ਨਾਲ ਸਤਿ ਸ਼੍ਰੀ ਅਕਾਲ ਬੁਲਾਈ ਤੇ ਕਾਲਾ ਵੀ ਜਵਾਬ ਦੇ ਕੇ ਸੇਵਾ 'ਚ ਲੱਗਾ ਗਿਆ। ਉਸ ਦਿਨ ਸ਼ਾਮ ਨੂੰ ਜਦ ਕਾਲਾ ਆਪਣਾ ਸਾਈਕਲ ਲੱਭਦਾ ਹੋਇਆ ਘਰ ਆਇਆ ਤਾਂ ਉਸ ਨੂੰ ਕੰਧ ਨਾਲ ਖੜ੍ਹਾ ਦੇਖ ਜਦ ਉਹ ਲੈ ਕੇ ਜਾਣ ਲੱਗਾ ਤਾਂ ਉਸ ਦਾ ਅੱਗੇ ਵਾਲਾ ਚੱਕਾ ਵਿੰਗਾ ਹੋਇਆ ਦੇਖ ਉਹ ਆਪਣੀ ਭਾਬੀ ਨੂੰ ਆਵਾਜ਼ਾਂ ਮਾਰਦਾ ਹੋਇਆ ਅੰਦਰ ਨੂੰ ਚੱਲ ਪਿਆ। ਤਾਂ ਚਰਨੋਂ ਬਾਹਰ ਆਉਂਦੇ ਹੋਏ ਕਹਿਣ ਲੱਗੀ, ਵੇ ਕਾਲਿਆ, ਕਿਉਂ ਰੌਲਾ ਪਾਇਆ ਏ? ਕਾਲਾ, ਭਾਬੀ ਉਹ ਸਾਈਕਲ ਦੀ ਇਹ ਹਾਲਤ। ਚਰਨੋਂ ਸਾਈਕਲ ਵੱਲ ਦੇਖਦੇ ਹੋਏ ਕਹਿਣ ਲੱਗੀ, ਨਾ ਕਾਲਿਆ, ਤੈਨੂੰ ਮੈਂ 20 ਵਾਰੀ ਸਮਝਾਇਆ ਆ ਕਿ ਸਾਈਕਲ ਨੂੰ ਜਿੰਦਰਾ ਮਾਰ ਕੇ ਖੜ੍ਹਾ ਕਰਿਆ ਕਰ, ਪਰ ਤੇਰੇ ਦਿਮਾਗ 'ਚ ਪਤਾ ਨਹੀਂ ਤੂੜੀ ਭਰੀ ਆ, ਤੈਨੂੰ ਸਮਝ ਹੀ ਨਹੀਂ ਆਉਂਦਾ ਕੁਛ। ਨਾ ਤੇਰਾ ਕੋਈ ਵੈਰ ਆ ਮੇਰੇ ਬੱਚਿਆਂ ਨਾਲ? ਜਦ ਤੈਨੂੰ ਪਤਾ ਆ ਉਹ ਖੇਡਦੇ ਖੇਡਦੇ ਕਈ ਵਾਰੀ ਡੰਗਰਾਂ ਵਾਲੇ ਘਰ ਚਲੇ ਜਾਂਦੇ ਆ, ਤਾਂ ਤੇਰਾ ਫਰਜ਼ ਨਹੀਂ ਬਣਦਾ ਸੀ ਸਾਈਕਲ ਨੂੰ ਜਿੰਦਾ ਮਾਰ ਕੇ ਖੜ੍ਹਾ ਕਰਨ ਦਾ? ਤੇਰਾ ਸਾਈਕਲ ਲੈ ਕਦ ਇਹ ਬਾਹਰ ਨਿਕਲ ਗਏ, ਮੈਨੂੰ ਵੀ ਪਤਾ ਨਾ ਲੱਗਿਆ। ਉਹ ਤੇ ਸ਼ੁਕਰ ਆ ਪੰਡਤਾਂ ਦੇ ਮੁੰਡੇ ਜੋ ਇਹਨਾਂ ਨੂੰ ਘਰ ਛੱਡ ਗਏ। ਕਿਹਾ, ਦੇਖ ਲੈ ਜਾ ਕੇ ਅੰਦਰ ਹੱਥ ਮੂੰਹ ਛਲਾਈ ਬੈਠੇ ਨੇ ਹੁਣ। ਉਹ ਹਟਾਈਆਂ ਪੜ੍ਹਾਈਆਂ ਇਹਨਾਂ ਦੀਆਂ। ਹੁਣ ਤੇਰੇ ਭਰਾ ਨੇ ਮੇਰੇ ਨਾਲ ਆ ਕੇ ਜੋ ਕੁੱਤੇ ਖਾਣੀ ਕਰਨੀ ਆ ਨਾ, ਉਹ ਤਾਂ ਭੂਰਾ ਭਰ ਜਵਾਕ ਆ ਤੇ ਤੂੰ ਖੰਭੇ ਜਿੱਡਾ ਹੋ ਗਿਆ ਏ, ਪਰ ਅਕਲ ਤਾਂ ਤੇਰੇ ਗਿੱਟਿਆਂ 'ਚ ਵੀ ਨਹੀਂ ਏ। ਵੇ ਵੈਰੀਆ, ਕਿਉਂ ਮੇਰੀਆਂ ਜੜ੍ਹਾਂ 'ਚ ਬੈਠਾ ਆ ਤੂੰ? ਭਾਬੀ ਬੋਲਦੀ ਬੋਲਦੀ ਅਚਾਨਕ ਹੀ ਰੁਕ ਗਈ। ਜਦ ਕਾਲੇ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਹਰਲੀਨ ਪਿੱਛੇ ਖੜ੍ਹੀ ਸੀ। ਉਸ ਨੂੰ ਦੇਖ ਉਹ ਸਿਰ ਝੁਕਾ ਕੇ ਉੱਥੇ ਚੱਲ ਪਿਆ ਤੇ ਆਪਣੇ ਸਾਈਕਲ ਨੂੰ ਚੱਕ ਕੇ ਮਿਸਤਰੀ ਦੀ ਦੁਕਾਨ 'ਤੇ ਲੈ ਗਿਆ ਠੀਕ ਕਰਵਾਉਣ ਦੇ ਲਈ। ਹਰਲੀਨ ਨੂੰ ਭਾਬੀ ਦੀਆਂ ਗੱਲਾਂ ਸੁਣ ਕੇ ਬਹੁਤ ਬੁਰਾ ਲੱਗਾ ਤੇ ਗੁੱਸਾ ਵੀ ਆਇਆ, ਪਰ ਉਸਨੇ ਉਸ ਟਾਈਮ ਤੱਕ ਕੋਈ ਗੱਲ ਨਹੀਂ ਕੀਤੀ। ਉਹ ਦੁੱਧ ਲੈ ਕੇ ਚੁੱਪ ਕਰਕੇ ਵਾਪਸ ਮੁੜ ਗਈ।
ਅਗਲੇ ਦਿਨ ਹਰਲੀਨ ਗੁਰੂ ਘਰ ਦੇ ਬਾਹਰ ਹੀ ਕਾਲੇ ਦਾ ਆਉਣ ਦਾ ਇੰਤਜ਼ਾਰ ਕਰ ਰਹੀ ਸੀ। ਜਦ ਕਾਲਾ ਸੇਵਾ ਕਰਕੇ ਬਾਹਰ ਆਇਆ ਤਾਂ ਹਰਲੀਨ ਨੂੰ ਬਾਹਰ ਖੜ੍ਹੀ ਦੇਖ ਉਸ ਤੋਂ ਨਜ਼ਰ ਬਚਾ ਕੇ ਨਿਕਲਣ ਲੱਗਾ, ਪਰ ਹਰਲੀਨ ਨੇ ਉਸ ਨੂੰ ਆਵਾਜ਼ ਮਾਰ ਕੇ ਰੋਕਦੇ ਹੋਏ ਪੁੱਛਣ ਲੱਗੀ, ਪਤਾ ਨਹੀਂ ਮੈਨੂੰ ਪੁੱਛਣਾ ਚਾਹੀਦਾ ਜਾਂ ਨਹੀਂ, ਪਰ ਕੱਲ੍ਹ ਭਾਬੀ ਤੇਰੇ ਨਾਲ ਜਿਸ ਤਰ੍ਹਾਂ ਗੱਲ ਕਰ ਰਹੀ ਸੀ, ਇੱਦਾਂ ਲੱਗਦਾ ਸੀ ਕਿ ਉਹਨਾਂ ਨੂੰ ਤੇਰੇ ਨਾਲ ਭੋਰਾ ਵੀ ਪਿਆਰ ਨਹੀਂ ਤੇ ਉਹਨਾਂ ਨੂੰ ਤੇਰਾ ਪੱਖ ਵੀ ਸੁਣਨਾ ਚਾਹੀਦਾ ਸੀ ਨਾ, ਬਸ ਆਪਣੀ ਸੁਣਾ ਕੇ ਚਲੇ ਗਏ, ਜੋ ਮੈਨੂੰ ਬਿਲਕੁਲ ਚੰਗਾ ਨਾ ਲੱਗਿਆ। ਕਾਲਾ, ਦੇਖੋ ਜੀ ਭਾਬੀ ਸਿਰਫ ਮੂੰਹ ਦੀ ਹੀ ਕੌੜੀ ਆ, ਦਿਲ ਦੀ ਨਹੀਂ ਮਾੜੀ। ਉਹ ਚਾਹੇ ਮੈਨੂੰ ਮਾਣ ਸਤਿਕਾਰ ਦੇਣ ਜਾਂ ਨਾ ਦੇਣ, ਪਰ ਮੇਰਾ ਤਾਂ ਫਰਜ਼ ਬਣਦਾ ਆ ਉਹਨਾਂ ਨੂੰ ਇੱਜ਼ਤ ਦੇਣ ਦਾ। ਉਹ ਵੱਡੇ ਨੇ ਮੇਰੇ ਤੋਂ, ਤਾਂ ਕੀ ਹੋਇਆ ਜੇ ਉਹਨਾਂ ਮੈਨੂੰ ਕੁਝ ਕਹਿ ਦਿੱਤਾ ਏ? ਨਾਲੇ ਕਹਿੰਦੇ ਆ ਵੱਡੀ ਭਾਬੀ ਵੀ ਮਾਂ ਸਮਾਨ ਹੁੰਦੀ ਏ। ਚੰਗਾ ਜੀ, ਮੈਂ ਹੁਣ ਚੱਲਦਾ, ਹਾਲੇ ਬਹੁਤ ਕੰਮ ਕਰਨੇ ਆ। ਕੁਲਵੀਰ, ਇੱਕ ਮਿੰਟ ਮੇਰੀ ਗੱਲ ਤਾਂ ਸੁਣ। ਉਸ ਨੂੰ ਜਾਂਦੇ ਨੂੰ ਪਿੱਛਿਓਂ ਆਵਾਜ਼ ਮਾਰ ਕੇ ਰੋਕਦੀ ਹੋਈ ਹਰਲੀਨ ਕਹਿੰਦੀ, ਹਰਲੀਨ, ਤੂੰ ਸਾਰੀ ਉਮਰ ਐਵੇਂ ਕਿਵੇਂ ਕੱਟ ਲਵੇਂਗਾ ਭਾਬੀ ਦੀਆਂ ਗੱਲਾਂ ਸੁਣ ਸੁਣ ਕੇ? ਤੂੰ ਇੱਕ ਮਰਦ ਹੋ ਕੇ ਵੀ ਇੰਨਾ ਕੁਝ ਕਿਵੇਂ ਬਰਦਾਸ਼ਤ ਕਰ ਲੈਨਾ ਏ? ਮੈਂ ਤਾਂ ਕੀ ਕੋਈ ਵੀ ਅੱਜ ਕੱਲ੍ਹ ਦੇ ਜ਼ਮਾਨੇ 'ਚ ਇਹ ਸਭ ਕੁਝ ਨਹੀਂ ਜਰ ਸਕਦਾ। ਪਤਾ ਉਸ ਦਿਨ ਸ਼ਾਮੀ ਜਦ ਮੈਂ ਦੁੱਧ ਲੈਣ ਆਈ ਸੀ ਤਾਂ ਆਂਢੀ ਗੁਆਂਢੀ ਕਿੱਦਾਂ ਸਾਰੇ ਕੰਧਾਂ ਨਾਲ ਪੋਸਟਰ ਬੰਨ੍ਹ ਕੇ ਚਿਪਕੇ ਖੜ੍ਹੇ ਤੁਹਾਡੀਆਂ ਗੱਲਾਂ ਸੁਣ ਕੇ ਕਿੱਦਾਂ ਹੱਸ ਰਹੇ ਸੀ ਤੇਰੇ 'ਤੇ। ਤੇਰਾ ਤਾਂ ਪਤਾ ਨਹੀਂ ਕੀ ਤੂੰ ਕੁਝ ਫੀਲ ਕਰਦਾ ਆ ਜਾਂ ਨਹੀਂ, ਪਰ ਉਸ ਦਿਨ ਮੈਨੂੰ ਬਹੁਤ ਬੁਰਾ ਫੀਲ ਹੋਇਆ ਭਾਬੀ ਦੀਆਂ ਗੱਲਾਂ ਸੁਣ ਕੇ। ਉਹਨਾਂ ਲੋਕਾਂ ਦੇ ਹਾਸੇ ਤੇ ਕਿਰਕਿਰੀ ਤੋਂ ਜ਼ਿਆਦਾ ਮੈਨੂੰ ਉਸ ਦਿਨ ਦੀ ਤੇਰੀ ਖਾਮੋਸ਼ੀ ਨੇ ਜ਼ਿਆਦਾ ਹੈਰਾਨ ਤੇ ਮਾਯੂਸ ਕੀਤਾ। ਕਾਲਾ, ਹਰਲੀਨ ਦੇਖੋ, ਮੈਂ ਆਪਣੀ ਮਾਂ ਨੂੰ ਤਾਂ ਨਹੀਂ ਕਦੇ ਦੇਖਿਆ, ਨਹੀਂ ਤੇ ਮੇਰੇ ਬਾਪੂ ਦਾ ਮੇਰੇ ਲਈ ਹੋਣਾ ਨਾ ਹੋਣਾ ਇੱਕ ਬਰਾਬਰ ਸੀ। ਮੇਰੀ ਤਾਂ ਉਸ ਨੂੰ ਕੋਈ ਫਿਕਰ ਪਰਵਾਹ ਹੀ ਨਹੀਂ। ਜੇ ਫਿਕਰ ਸੀ ਬਸ ਆਪਣੀ ਆਥਣੇ ਦੀ ਸ਼ਰਾਬ ਦੀ ਬੋਤਲ ਦੀ। ਪਰ ਜੋ ਲਾਡ ਪਿਆਰ ਤੇ ਮਾਂ ਦੀ ਮਮਤਾ ਮੈਨੂੰ ਮੇਰੀ ਮਾਸੀ ਨੇ ਮੈਨੂੰ ਮੇਰੀ ਮਾਂ ਬਣ ਕੇ ਦਿੱਤਾ, ਸ਼ਾਇਦ ਉਹ ਮੇਰੀ ਸਕੀ ਮਾਂ ਨਾਲੋਂ ਵੀ ਵੱਧ ਕੇ ਸੀ। ਤੇ ਮੇਰੇ ਬਾਪੂ ਨੇ ਕਦੇ ਵੀ ਮੇਰੀ ਅੱਜ ਤੱਕ ਖਬਰ ਵੀ ਨਹੀਂ ਲਈ। ਮੈਨੂੰ ਤਾਂ ਇਹ ਵੀ ਨਹੀਂ ਪਤਾ ਉਹ ਹੁਣ ਇਸ ਦੁਨੀਆ 'ਤੇ ਹੈ ਵੀ ਕਿ ਨਹੀਂ। ਮੇਰੀ ਮਾਸੀ ਹੀ ਮੇਰੀ ਮਾਂ ਸੀ। ਉਸਨੇ ਜਾਂਦੀ ਵਾਰੀ ਇਹੀ ਕਿਹਾ ਸੀ, ਪੁੱਤ ਹੁਣ ਤੂੰ ਚਰਨੋਂ। ਮੈਂ ਤਾਂ ਬਸ ਉਹਨਾਂ ਨੂੰ ਦਿੱਤੇ ਹੋਏ ਬੋਲ ਪੁਗਾ। ਲੋਕ ਕੀ ਸੋਚਦੇ ਨੇ ਮੇਰੇ ਬਾਰੇ, ਮੇਰੀ ਪਿੱਠ ਪਿੱਛੇ ਕੀ ਗੱਲਾਂ ਕਰਦੇ ਨੇ, ਮੈਨੂੰ ਹੁਣ ਇਸ ਸਭ ਨਾਲ ਕੋਈ ਫਰਕ ਨਹੀਂ ਪੈਂਦਾ। ਹਰਲੀਨ, ਉਹ ਸਭ ਤਾਂ ਠੀਕ ਆ, ਪਰ ਭਾਬੀ ਤੇਰੀ ਚੁੱਪ ਦਾ ਨਜਾਇਜ਼ ਫਾਇਦਾ ਚੁੱਕਦੀ ਆ। ਜੋ ਗੱਲਾਂ ਨਹੀਂ ਵੀ ਕਹਿਣੀਆਂ ਚਾਹੀਦੀਆਂ ਤੈਨੂੰ, ਉਹ ਵੀ ਕਹਿੰਦੀ ਆ। ਤੂੰ ਪੂਰਾ ਦਿਨ ਮਿਹਨਤ ਕਰਦਾ ਏ ਨਾ, ਕਦੇ ਧੁੱਪ ਦੇਖਦਾ ਏ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।